ਹਾਂ ਉਹ ਹਾਂ ਮੈਂ ਵੀ ਦੱਸ ਦੱਸ ਮੈਂ ਗੋਲਡੀ ਆਂ ਵਿਕਰਮਾੜੀ ਬੋਲ ਰਿਹਾ ਨਹੀਂ ਹਾਂ ਹਾਂ ਮੈਂ ਵਿਕਰਮ ਬੋਲ ਰਾਂ ਦੱਸ ਹਾਂ ਮੈਂ ਗੋਲਡੀ ਬੋਲ ਰਾਂ ਬਹੁਤ ਮੈਂ ਕਹਾ ਮਾੜਾ ਆਇਆ ਭਾਈ ਜੀ ਤੁਹਾਡੀ ਨਿਆਂ ਚ اولاد ਬਚਾਰੀ ਬਣੀ ਅਨਿਆਦੀ ਕਿ ਮੈਂ ਕਹਾ ਅਪਸੋਰ ਕਰ ਦਿੰਦੇ ਮੈਂ ਕਹ ਤੂੰ ਸੀ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੜਨਾ ਮਾਰਤਾ ਹਾਂ ਜੀ ਫੇਰ ਕੋਈ ਅਜੇ ਰਾਣਾ ਮਾਰਦਾ ਹੁਲੇ ਮਾਰਦਾ ਕੋਈ ਆਪ ਦੇ ਹਿਸਾਬ ਨਾਲੀ ਤੁਸੀਂ ਆਪ ਦੇ ਹੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਕਿ ਕਿ ਅੰਕਿਤ ਮੋਟੇ ਮੋਟੇ ਕੋਈ ਮਾਰੀਆਂ ਰਾਣਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਾ ਹੈ ਕੋਈ ਤੇਰਾ ਮੁਖਬਰ ਨਹੀਂ ਸੀ ਖਾਣਾ ਆਪ ਦੇ ਘਰਦਿਆਂ ਵੀ ਸੌ ਆਪ ਦੇ ਚੌਰਾਂ ਦੀ ਇਹ ਗੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਬੰਦਿਆਂ ਦੀ ਗੱਲ ਕਰ ਮੇਰੇ ਠੀਕ ਹੈ ਆਪੇ ਤੋਂ ਪੂਰੀ ਫਾਇਦਾ ਨਹੀਂ ਕਰਨੀ ਨਾਲ ਬੱਝ ਕੇ ਰਹੇ ਮੁਖਬਰ ਨੇ ਕੋਦੇ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਛੇ ਸਾਰ ਹੋ ਗਈ ਇਹ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਨਾ ਹਵਾ ਦੇ ਚੱਕ ਪਾ ਗਿਆ ਹੱਕ ਤੋਂ ਮਰਿਆ ਉਹ ਗੰਦ ਪਣਵਾਉਂਦਾ ਬਟਾ ਉਹ ਦਲੇਰ ਸੀ ਦੋਵਾਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਤੇਰੇ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਲੱਲੀ ਕਰਦੀ ਆ ਕਿਤੇ ਹੋ ਮੇਰੇ ਵੀ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲ ਚੰਗੀ ਗੱਲ ਨਹੀਂ ਰੱਖੀ ਚੰਗੀ ਗੱਲ ਆ ਕੋ ਨੂੰ ਲੱਗਦਾ ਕੋਈ ਕੰਟੀ ਮੁਖਬਰ ਨੇ ਕਹਿੰਦਾ ਮੇਰਾ ਤਾਂ ਕੋਈ ਨਹੀਂ ਨੇ ਨਾ ਸਾਹ ਦਾ ਪਰ ਜਿਹੜੀ ਗੱਲਾਂ ਹਰਕਤਾਂ ਦਾ ਪੋਰਟ ਦਾ ਜਿਹੜਾ ਕਹਿੰਦਾ ਆਪਦੀ ਹਲਕਤਾ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪ ਦੀ ਪਛਾਣ ਕੋਈ ਨਹੀਂ ਹੁੰਦਾ ਜਿਹੜਾ ਕਰਦਾ ਜਖੜ ਨੇ ਤੇ ਕੋਈ ਨੇ ਮੁਖਬਰੀ ਹਾਂ ਉਹ ਮੈਂ ਮਾਲਕ ਨੂੰ ਆਈ ਉਹ ਪਤਾ ਬਤਾ ਕੇ ਕਿਹਦੇ ਲਈ ਸਾਡੇ ਮਤੇ ਨਜੀਤ ਦਾ ਚੱਕਾ ਕਿਹਾ ਹੈ ਕਿ ਇਹ ਸੱਚ ਹੈ ਕਿ ਤਾਰੀ ਜਿਹਨੇ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੂੰ ਹਰ ਸਾਰਾ ਨਿਰਿੰਦਰ ਨਰੂੰਦਾ ਆਜਾਣਾ ਹੈਗਾ ਤੁਹਾਡਾ ਨਿਵੇਸ਼ ਹੈ ਕਿਹਦਾ ਬੰਦਾ ਸੁਭਾਅ ਵੀ ਅਸੀਂ ਗੱਲ ਤੋਂ ਨਹੀਂ ਕਰਦੇ ਤੁਸੀਂ ਜਿਹੜਾ ਹੱਤਵਾਦੀ ਆਲੇ ਜਿਹਨੇ ਪਾਇਆ ਉਹ ਕੋਈ ਕਹੜੇ ਨਹੀਂ ਐਰ प्रदीप ਦਾ ਇਹ ਕੌਣ ਹੈ ਅੱਜ ਵੀ ਇੱਕ प्रदीप ਨਾ ਅੱਜ ਵੀ ਜਿਹਨੇ ਮੇਰੇ ਆਉਂਦੀ ਵਿੱਚ ਕੁੱਛ ਨਹੀਂ ਸੀ ਚੇਵਾ ਕਿਤੇ ਹੈ ਨਾ ਰਾਤੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਮਾਣ ਦਾ ਵੀ ਸਪੈਸ਼ਲ ਹੋ ਤੁਸੀਂ ਕਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੈਂ ਨਾ ਤੁਹਾਡਾ ਚੰਗੀ ਤਰ੍ਹਾਂ ਕਰਾਂਗੇ ਮੇਰੇ ਨਾਲ ਸਾਡੇ ਲਈ ਤੂੰ ਵੀ ਉਹੋ ਜਿਹਾ ਉਹ ਵੀ ਉਹ ਜਿਹਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਂਟੀ ਡਾਕਟਰ ਤੁਮ ਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪ ਦਾ ਕਰੀਂ ਅਸੀਂ ਬਿਲਕੁਲ ਸਹੀ ਕੰਮ ਕਰਦੇ ਆ ਨੌਕਰੀ ਦੇ ਮੁਤਾਬਕ ਕਰਦੇ ਆ 1 ਸਾਲ ਹੋ ਗਿਆ ਉਹ ਪਰਿਸ਼ੇਸ਼ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਰਮਨ ਨੇ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਨ ਨੂੰ ਕਿਉਂ ਨਾਲ ਦੱਸੋ ਕੋਈ ਕੁਝ ਕਿਸੇ ਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਫੁੱਡੇਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰੱਖ ਰੱਖਦੇ ਠੋੜੇ ਕਦੇ ਠੀਕ ਹੈ ਨਾ ਉਹ ਫੁੱਡੀਆਂ ਕਰੀ ਜਾਓ ਆਪਦੀ ਸਾਡਾ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗੱਲ ਵੀ ਬਿਲਕੁਲ ਨਹੀਂ ਬਕਵਾਣੀ ਠੀਕ ਹੈ ਨਾ ਅਸਾਂ ਰਾਤ ਦੀ ਵੀ ਨੰਬਰ ਵਿੱਚ ਰਾਤ ਨੂੰ ਬਹੁਤ ਫੋਲ ਆਈਆਂ ਨਜ਼ਰਿਆਂ ਹਾਂ ਮੈਂ ਹੀ ਕਰਾਂਗੀ ਮੈਂ ਹੀ ਕਰਾਂਗੀ ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਕਰ ਲੋ ਇੰਨਾ ਚਿੱਟਿਆਂ ਨਾਲ ਸਾਗਲਰਿਆਂ ਨੂੰ ਤੁਸੀਂ ਸਮਰਕਰਦੇ ਹੋ ਪ੍ਰੋਪਰ ਇਨਰ ਨੂੰ ਨਾ ਸੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈਏ ਤੈਨੂੰ ਪਹਿਲਾਂ ਦੂਤਾਏ ਜਿਹੜੀ ਚਲਾਇਆ ਕੰਮ ਨਹੀਂ ਕੁਛ ਨਹੀਂ ਦੀ ਆ ਪ੍ਰਦੀਪ ਆਲਾ ਫਿਰ ਆਰਪੀਜੀਸ਼ਨ ਨਰੇਸ਼ ਆ ਗਿਆ ਇਹ ਤੂੰ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਭਾਈ ਜੀ ਡੋਟੇ ਵਿਕਰਮ ਬਰਾੜ ਸਾਹਿਬ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ ਕਿ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਥ ਕਰ ਰੰਦ ਠੀਕ ਹੈ ਨਾ ਪ੍ਰੇਮੀ ਛੱਡ ਰਿਹਾ ਆਰਪੀਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਦੇ ਉਹ ਨਰੇਸ਼ ਨੇ ਸ਼ੂ ਬੰਦੇ ਦਿੱਤੇ ਜੇ ਨਹੀਂ ਜੇ ਚੁਕੂਆਂ ਨੂੰ ਸਾਧੋਂ ਨੂੰ ਆਪਣੀ ਦੇਖਦੇ ਤਾਂ ਮੁਝੇ ਨਹੀਂ ਆ ਰਹੇ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਖਰਾਬ ਆ ਉਹ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਰੇਟ ਨਹੀਂ ਦੇ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਨਹੀਂ ਦਗਾ ਜੇ ਜੱਪੋਨ ਤੋਂ ਲੈ ਕੇ ਕੁਦੇ ਤੇ ਜੇ ਮਾਨੂੰ ਮਾਰ ਕੇ ਸਪੱਟਣੀ ਮਾਰਦੇ ਜੱਪੋਨ ਦੀ ਮਰਜ਼ੀ ਹੈ ਕਰੋ ਭਾਈ ਜੇ ਤੂੰ ਜੱਪਕੂ ਨੂੰ ਕਿਹਨੇ ਮਾਨੂੰ ਰੂਪ ਦਾ ਗਿਫਟ ਪੈਕ ਕਰਕੇ ਦੇਤੇ ਉਹ ਆ ਦੁਰੇ ਸਾਡੇ ਅਧਿਕਾਰੀ ਕੋਲ ਅਸਟਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਤੇ ਸੇ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਦਲ ਲੱਗੇ ਆ ਪੋਕੇ ਕਰਾਂਗੇ ਸਹੀ ਚੰਮ ਕਰਾਂਗੇ ਬਤਾਓ ਨਾ ਨਾ ਕਰੋ ਸਾਗਰਾਂ ਦੀ ਮਦਦ ਨਾ ਕਰੋ ਲੋਕਾਂ ਦੀ ਪਹਿਲਾਂ ਨਾ ਕਰੋ ਪੰਜਾਬ ਦੀਆਂ ਚਿੱਟੀਆਂ ਆ ਰਿਆ ਕਰਕੇ ਭਾਈ ਜੀ ਆਹ ਗੱਲ ਕਹਿ ਰਹੇ ਆ ਤੁਹਾਨੂੰ ਨਾ ਕਰੋ ਤੇ ਵੀ ਮਾਤਰੀਆਂ ਦੀ ਖਬਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ ਨਾ ਜਿਹੜਾ ਉਹ ਟੋਕਨ ਪਹਿਲਾਂ ਹੀ ਬਹੁਤ ਦੁਨੀਆ ਦੇ ਹੱਥ ਵਿੱਚ ਬੈਠੀ ਆ ਠੀਕ ਆ ਤੇ ਚਸ਼ਕੇ ਆਰਕੀਆਂ ਚੜਮਾ ਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ

ਨਾਰਮਲੀ ਲੋੜਾ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਂਸਰ ਕਰਦਾ ਸਾਨੂੰ ਕੀ ਆ ਠੀਕ ਹੈ ਨਾ ਆ ਤੇ ਮੈਂ ਜੋ ਗੱਲ ਕਰ ਰਿਹਾ ਗੱਲ ਇਹ ਕਹਿ ਰਿਹਾ ਮੁਖਬਰ ਬਣਾਇਆ ਸੀ ਥੋੜੇ ਹਾਂਜੀ ਅਜੇ ਰਾਣਾ ਮੁਖਬਰ ਬਣਾਇਆ ਸੀ ਉਹਨੂੰ ਵੀ ਮਾਰਿਆ ਬੋਲੀ ਬਣਾਇਆ ਉਹਨੂੰ ਵੀ ਮਾਰਿਆ ਜਿਹੜੇ ਚਾਹ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਸੀ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਪਰ ਜੇ ਤੂੰ ਨਹੀਂ ਹਰਦਾ ਕਿ ਤੁਸੀਂ ਲੋਕਾਂ ਦੇ ਪੁੱਤ ਮਰਨ ਨਾਲ ਛੇ ਲੋਕਾਂ ਦੇ ਪੁੱਤ ਮਰਨ ਨਾਲ ਕੋਈ ਫਰਕ ਪੈਂਦਾ ਹੁੰਦਾ ਤਾਂ ਘਾਟਾ ਹੀ ਗੱਲ ਹੈ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤਾਂ ਸਾਨੂੰ ਘਰ ਲੈ ਛੱਡਨੇ ਪੈਂਦੇ ਠੀਕ ਹੈ ਕਿੰਨਾ ਪੁਲਿਸ ਸਾਹਿਬ ਦੀ ਜਿਹੜੀਆਂ ਬੰਦਾ ਮਾਰ ਕੇ ਚੋਣਾਂ ਕੋਈ ਹਮੂਦਪੇ ਹਰ ਗੱਲ ਨਹੀਂ ਕਰਦੇ ਕਿ ਗੱਲ ਤੋਂ ਹੀ ਚੱਲ ਜਾਣਾ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਨੇ ਕੋਈ ਗੱਲ ਨਹੀਂ ਦੇਖ ਲਾਂਗੇ ਆਪਾਂ ਜਿਹੜੇ ਚੰਡੀਗੜ੍ਹ ਚ ਆ ਕੇ ਜਿਹਨ ਭਰਾ ਮਾਰ ਕੇ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਤ ਕੀਤਾ ਤੁਸੀਂ ਹੈ ਕਿਹੜੇ ਕਿਹੜਾ ਭਰਾ ਮਾਰ ਕੇ ਸਾਡੇ ਕੋਲ ਕੋਈ ਹੋਰ ਵੀ ਨਹੀਂ ਹੈ ਜੀ ਜੇਕਰ ਗੈਸਪੋ ਪਾ ਕੇ ਦੇ ਦੇ ਆਏ ਉਹ ਵੀ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਹਾਂ ਕਿ ਜੇ ਤੂੰ ਗਲਤ ਕਰੂਗਾ ਤੂੰ ਕੋਈ ਨਹੀਂ ਹਾਂ ਉਹ ਕਾਨੂੰਨ ਮੁਤਾਬਕ ਬਣਦਾ ਪਰ ਜੇਕਰ ਕੋਈ ਬਾਅਦ ਵਿੱਚ ਦੁਬੰਗਾ ਰੈਟਲੀਏਸ਼ਨ ਚ ਅਸੀਂ ਉਹ ਕਰਾਂਗੇ ਜੇਦੇ ਵਿੱਚ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਮਾਰਤਾ ਨਹੀਂ ਮਾਰਤਾ ਉਹ ਪੂਰਾ ਉਹ ਮੁਖਬਰ ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਹਾਂ ठीक